ਲਓ ਬਾਈ ਜੀ, ਬਾਹਲਾ ਵੱਡਾ ਆਫਰ 38,000 ਚ ਸਾਰੇ ਵਿਆਹ ਦਾ ਸਮਾਨ ਲੈ ਜਾਓ। ਬਾਈ ਨਾਲ ਗੱਲ ਕਰਦੇ ਆ। ਬਾਈ, ਕੀ ਕੀ ਦੇ ਦੋਗੇ 38,000 ਚ?
38,000 ਚ ਇੱਕ ਡਬਲ ਬੈੱਡ ਦਵਾਂਗੇ ਜੀ।
ਆਹ ਡਬਲ ਬੈੱਡ ਆ।
ਡਬਲ ਬੈੱਡ, ਗੱਦੇ, ਅਲਮਾਰੀ, ਅਲਮਾਰੀ ਉੱਪਰੋਂ ਖੁੱਲਦੀ ਜੀ, ਸ਼ੋਕਰ ਵਾਲੀ ਅਲਮਾਰੀ ਜੀ।
ਸ਼ੋਕਰ ਵਾਲੀ ਅਲਮਾਰੀ, ਗੱਦੇ, ਬੈੱਡ ਤੇ ਹੋਰ ਕੀ?
ਸੋਫਾ ਜੀ 5 ਸੀਟਡ ਵਿਦ ਟੇਬਲ ਜੀ।
5 ਸੀਟਡ ਸੋਫਾ ਨਾਲ ਟੇਬਲ, ਸਾਰੇ ਹੀ ਸਮਾਨ ਆਜੂ ਵਿਆਹ ਦਾ।
ਡਿਲੀਵਰੀ ਫ੍ਰੀ ਆ।
ਡਿਲੀਵਰੀ ਫ੍ਰੀ। 1000 ਰੁਪਿਆ ਬਾਈ ਨੂੰ ਭੇਜੋ ਤੇ ਮੰਨ ਲਓ ਬਾਈ ਨੇ ਤੁਹਾਡਾ ਬੁੱਕ ਕਰ ਲੈਣਾ। ਘਰੇ ਪੰਜਾਬ ਚ ਮੁਕਤਸਰ ਮੰਗਾ ਲਓ, ਜਲੰਧਰ ਮੰਗਾ ਲਓ, ਪਟਿਆਲੇ ਮੰਗਾ ਲਓ, ਫ੍ਰੀ ਵੀਰੇ?
ਫ੍ਰੀ ਡਿਲੀਵਰੀ
ਲਾ ਵੀਰੇ, ਇਹ ਵੀ ਬਹੁਤ ਵੱਡਾ ਆਫਰ ਆ ਪੂਰੇ ਪੰਜਾਬ ਚ। ਆ ਜਾਓ ਕੇਰਾਂ ਰਾਏਕੋਟ ਬਾਂਸਲ ਵਾਲਿਆ। ਬਾਈ, ਫੁੱਲ ਐਡਰੈਸ ਕੀ ਆ ਆਪਣਾ ਇੱਥੇ?
ਬਾਂਸਲ ਫਰਨੀਚਰ, ਤਾਜਪੁਰ ਚੌਂਕ, ਨੇੜੇ ਦਾਣਾ ਮੰਡੀ, ਰਾਏਕੋਟ।
ਨੰਬਰ ਕਿੰਨਾ ਵੀਰੇ ਆਪਣਾ?
9507121000।
ਉੱਤੇ ਵੀ ਨੰਬਰ ਲਿਖ ਦਾਂਗੇ, ਪਹੁੰਚ ਜੋ ਕੇਰਾਂ। ਬਹੁਤ ਵੱਡਾ ਆਫਰ ਆ, ਮੂਹਰੇ ਵਿਆਹ ਚੱਲ ਪਏ। ਊਂ ਵੀ ਜੇ ਘਰੇ ਲੋੜ ਆ, ਮੰਨ ਲਾ ਆਪਾਂ ਕਹਿੰਦੇ ਆ ਯਾਰ ਵੀ ਬਾਈ ਆਹ ਯਾਰ ਸੋਫੇ ਸਾਫੇ ਜੇ ਆਪਣੇ ਖਰਾਬ ਹੋਏ ਪਏ ਆ ਵੀ ਆਪਾਂ ਨਵੇਂ ਲਈਏ। ਇੱਕ ਬਾਈ ਜਿਹੜਾ ਤੁਸੀਂ ਕੱਟਦੇ ਹੋ ਮਾਲ ਪੁਰਾਣਾ, ਉਹ ਕਿਵੇਂ ਸੀ? ਉਹ ਸਕੀਮ ਵੀ ਦੱਸ ਦਿਓ।
ਉਹ ਪੁਰਾਣਾ ਸਮਾਨ ਅਸੀਂ ਕੱਟਦੇ ਹਾਂ ਜੀ, ਉਹਦੇ ਵਿੱਚ ਪੈਕੇਜ ਨਹੀਂ ਮਿਲਦਾ, ਯਾਨੀ ਕੱਲਾ ਪੀਸ ਮਿਲੇਗਾ ਜੀ। ਉਹਦੇ ਵਿੱਚ ਅਸੀਂ ਜਿਵੇਂ 5000 ਦਾ ਬੈੱਡ ਕੱਟ ਦਿੰਨੇ ਆ, 5000 ਦੀ ਅਲਮਾਰੀ ਕੱਟ ਦਿੰਨੇ ਆ, 5000 ਦਾ ਸੋਫਾ ਕੱਟ ਦਿੰਨੇ ਆ। ਜੇ ਕੋਈ ਵੀ ਪੁਰਾਣਾ ਸਮਾਨ ਲੈ ਕੇ ਤੁਸੀਂ ਨਵਾਂ ਸਮਾਨ ਲੈ ਸਕਦੇ ਹੋ, ਇੱਕ ਸਮਾਨ ਵੱਟੇ ਇੱਕ ਸਮਾਨ ਦਿੱਤਾ ਜਾਊਗਾ।
ਲਓ ਬਾਈ, ਇੱਕ ਸਮਾਨ ਪਿੱਛੇ ਇੱਕ ਸਮਾਨ ਦਿੱਤਾ ਜਾਊਗਾ। ਆ ਜਾਓ, ਪੁਰਾਣੀ ਚੀਜ਼ ਵੀ ਚੱਕ ਲਿਓ ਤੇ ਬਾਈਆਂ ਤੋਂ ਲੈ ਜਾਓ ਨਵੀਆਂ। ਤੁਸੀਂ ਸੋਚਦੇ ਹੋਵੋਗੇ ਵੀ 38,000 ਚ ਚੀਜ਼ ਤਾਂ ਨਹੀਂ ਮਾੜੀ, ਉਹ ਕੁਆਲਿਟੀ ਬਾਈ ਤੋਂ ਪੁੱਛਦੇ ਆ।
ਕੁਆਲਿਟੀ ਦੇ ਵਿੱਚ ਦੇਖੋ ਜੀ, ਇੱਕ ਤਾਂ ਆਪਾਂ ਬੈੱਡ ਇਹ 6.5 ਫੁੱਟ ਆ, ਆਮ ਬਾਜ਼ਾਰਾਂ 'ਚ ਚੱਲਦਾ ਚੌੜਾਈ 'ਚ 6 ਫੁੱਟ ਜੀ।
ਹਾਂਜੀ।
ਤੁਸੀਂ ਮਿਣਤੀ ਕਰੋ, ਇਹਦੇ ਵਿੱਚ ਇਹਦਾ ਸਾਈਜ਼ 6.5 ਫੁੱਟ ਨਿਕਲੇਗਾ ਜੀ।
ਠੀਕ ਹੈ ਜੀ।
ਇਹਦੇ ਦੂਜੇ ਪਾਸੇ ਆਹ ਬਾਰਡਰ ਬਣਿਆ ਹੋਏਗਾ।
ਹਾਂਜੀ।
ਤੇ ਪਲੱਸ ਇਹਦੇ ਵਿੱਚ ਜਿਹੜੀ ਉੱਪਰ ਅਸੀਂ ਫੇਸ ਮਾਰਦੇ ਆ ਜੀ, ਇਹ ਪਾਲਿਸ਼ ਮਾਰਦੇ ਆ ਜੀ। ਇਹਦੇ ਵਿੱਚ ਅਸੀਂ ਸੁੱਕਾ ਰੰਗ ਨਹੀਂ ਮਾਰਦੇ। ਜਿਹੜਾ ਇਹ ਪਾਲਿਸ਼ ਹੱਥਾਂ ਨੂੰ ਨਹੀਂ ਲੱਗਦੀ ਜੀ।
ਆਹ ਦੇ ਹਾਂ।
ਹੱਥਾਂ ਨੂੰ ਨਹੀਂ ਲੱਗਦੀ। ਦੂਜੀ ਗੱਲ, ਇਹਦੇ ਵਿੱਚ ਪਲਾਈ ਬੋਰਡ ਤੇ ਪਲਾਈ ਬੋਰਡ ਲੱਗਿਆ ਹੋਏਗਾ, ਜਬੜਾ ਬੋਰਡ ਬੂਹੇ ਵਾਲਾ, ਨੀਚੇ ਵੀ ਬੋਰਡ ਆ ਸਪੋਰਟਾਂ ਤੋਂ ਬਿਨਾ। ਆਹ ਬੋਰਡ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਆਹ ਪਲਾਈ ਬੋਰਡ ਹੁੰਦਾ ਜੀ, ਇੱਕ ਆਹ ਜਬੜਾ ਬੋਰਡ ਹੁੰਦਾ ਵਾ। ਇਹਦੇ ਵਿੱਚ ਅਸੀਂ ਪਲਾਈ ਬੋਰਡ ਲਗਾਉਂਦੇ ਆ, ਆਹ ਵਾਲਾ ਬੋਰਡ ਲੱਗਿਆ ਹੋਊ ਇੱਧਰਲਾ, ਆਹ ਖਾਲੀ ਬੋਰਡ ਨਹੀਂ ਲੱਗਿਆ ਹੋਊਗਾ। 5 ਸਾਲ ਦੀ ਇਹਦੀ ਗਾਰੰਟੀ ਹੋਊਗੀ। ਉਹਦੇ ਵਿੱਚ ਫਿਰ ਅਸੀਂ ਜਿਹੜਾ ਇੱਕ ਸੋਫਾ ਦਿੰਨੇ ਆ, ਸੋਫੇ ਦੇ ਕੱਪੜੇ ਦੀ ਵੀ ਗਾਰੰਟੀ ਹੋਊਗੀ। ਦੇਖੋ, ਇਹਦੇ ਵਿੱਚ ਮਿੱਟੀ ਨਹੀਂ ਫਸਦੀ, ਲੈਦਰ ਸੁਐਡ ਕੱਪੜਾ ਵਾ ਇਹ। ਔਰ ਦੂਸਰੀ ਗੱਲ, ਇਹਦੀ ਕੱਪੜੇ ਦੀ ਵੀ ਗਾਰੰਟੀ ਔਰ ਇਹਦੀ ਕੁਆਲਿਟੀ ਜਿਹੜੀ ਗੱਦੀ ਦੀ ਆ, ਉਹਦੀ ਵੀ 5 ਸਾਲ ਦੀ ਗਾਰੰਟੀ।
5 ਸਾਲ ਦੀ ਬੈੱਡ ਦੀ, 5 ਸਾਲ ਦੀ ਹੈ?
ਬੈੱਡ ਦੀ ਵੀ 5 ਸਾਲ ਦੀ, ਸੋਫੇ ਦੀ ਵੀ 5 ਸਾਲ ਦੀ। ਇੱਥੋਂ ਤੱਕ ਕਿ ਆ ਜਿਹੜਾ ਟੇਬਲ ਨਾਲ ਦਵਾਂਗੇ, ਸ਼ੀਸ਼ੇ ਵਾਲਾ ਟੇਬਲ, ਇਹਦੀ ਵੀ 5 ਸਾਲ ਦੀ ਗਾਰੰਟੀ।
ਮੰਨ ਲਓ ਗਾਰੰਟੀ ਵੀ ਆ ਪਾਟਣ ਦੀ ਹੈ ਜਾਂ ਕਾਹਦੀ ਕਾਹਦੀ ਹੈ?
ਕੱਪੜਾ ਛਿਜਣ ਦੀ 5 ਸਾਲ ਦੀ, ਗੱਦੀ ਦੇ ਬਹਿਣ ਦੀ 5 ਸਾਲ ਦੀ। ਪਲੱਸ ਆ ਜਿਹੜਾ ਇਹਦੇ ਵਿੱਚ ਰੈਕ ਵੀ ਬਣਿਆ ਹੋਊਗਾ ਸਮਾਨ ਰੱਖਣ ਨੂੰ, ਇਹ ਵੀ ਲੱਕੜ ਦੇ ਵਿੱਚ ਬਣਿਆ ਹੋਇਆ, ਨੀਚੇ ਬੋਰਡ ਲੱਗਿਆ ਹੋਇਆ ਜੀ ਸਾਰਾ।
ਠੀਕ ਆ ਵੀਰੇ।
ਤੇ ਮੰਨ ਲਓ ਵੀ ਤੁਸੀਂ ਇਹ ਕਹਿੰਦੇ ਹੋ ਵੀ 5 ਸਾਲ ਦੀ, ਇਹ ਨਹੀਂ ਹੈਗਾ ਵੀ ਇਹ 38,000 ਦੀ ਚੀਜ਼ ਆ ਵੀ ਕੋਈ ਮਾੜੀ ਆ, 5 ਸਾਲ ਦੀ ਗਾਰੰਟੀ ਆ।
ਵਿਦ ਬਿੱਲ ਹੋਊਗਾ ਜੀ।
ਬਿੱਲ ਨਾਲ।
ਬਿੱਲ ਨਾਲ ਗਰੰਟੀ ਲਿਖ ਕੇ ਦਵਾਂਗੇ, ਕੋਈ ਐ ਨਹੀਂ ਵੀ ਗਰੰਟੀ ਮੂੰਹ ਜ਼ਬਾਨੀ ਦੇਤੀ, ਗਰੰਟੀ ਲਿਖ ਕੇ ਦਵਾਂਗੇ। 5 ਸਾਲ ਚ ਕੋਈ ਵੀ ਦਿੱਕਤ ਆਂਦੀ ਆ, ਉਹਦੇ ਅਸੀਂ ਫੁੱਲ ਜ਼ਿੰਮੇਵਾਰ ਆ। ਜਾਂ ਉਰੇ ਠੀਕ ਹੋਊਗਾ।
ਲਓ ਬਾਈ ਜੀ, ਹੁਣ ਗਾਰੰਟੀ ਵੀ ਦੇਤੀ ਵੀਰ ਨੇ, ਇਹ ਵੀ ਨਹੀਂ ਵੀ 38,000 ਚ ਜੇ ਤੁਹਾਡੇ ਵਿਆਹ ਦਾ ਫੁੱਲ ਸਮਾਨ ਦੀ ਜਾਂਦਾ ਵੀ ਚੀਜ਼ ਮਾੜੀ ਆ, ਚੀਜ਼ ਵੀ ਪੂਰੀ ਵਧੀਆ, ਲਾਂਭੇ ਵਾਲੀ ਨਹੀਂ ਹੈਗੀ। ਤੁਸੀਂ ਸੋਚਦੇ ਹੋਵੋਗੇ ਵੀ 38,000 ਦਾ ਬਾਬੂ ਜੀ ਸਮਾਨ ਸਾਰੇ ਵਿਆਹ ਦਾ ਕਿਉਂ ਇੰਨਾ ਸਸਤਾ ਦੇਈ ਜਾਂਦਾ, ਬਾਬੂ ਜੀ ਤੋਂ ਪੁੱਛ ਲੈਂਦੇ ਹਾਂ।
ਇਹ ਅਸੀਂ ਆਪ ਬਣਾਉਂਦੇ ਆ ਜੀ, ਜਿਵੇਂ ਸੋਫੇ ਦਾ ਸਟਰਕਚਰ ਵੀ ਸਾਡਾ ਸਾਰਾ ਕੁਝ ਹੀ, ਢਾਂਚਾ ਤੱਕ ਵੀ ਸਾਡਾ ਅੰਦਰ ਬਣਦਾ, ਆਰਾ ਵੀ ਅੰਦਰ ਲੱਗਿਆ ਹੋਇਆ ਜੀ ਸਾਡਾ, ਮਿੰਨੀ ਆਰਾ ਵੀ। ਤੇ ਸਾਰਾ ਸਟਰਕਚਰ, ਗੱਦੀ, ਫੋਮ, ਸਭ ਕੁਝ, ਭਰਾਈ ਭਰੂਈ, ਸਭ ਕੁਝ, ਕੱਪੜਾ ਕੁੱਪੜਾ ਅਸੀਂ ਆਪ ਹੀ ਸਭ ਕੁਝ ਕਰਦੇ ਆ ਜੀ।
ਠੀਕ ਹੈ ਜੀ।
ਤਾਂ ਕਰਕੇ ਬੈੱਡ ਦਾ ਵੀ ਤੇ ਸੋਫੇ ਦਾ ਵੀ ਤੇ ਸਾਡਾ ਅਲਮਾਰੀ ਦਾ ਵੀ ਸਾਡਾ ਸਾਰਾ ਸਮਾਨ ਹੀ ਅੰਦਰ ਬਣਦਾ ਜੀ। ਉਹ ਤੁਹਾਨੂੰ ਲਾਈਵ ਵੀ ਦਿਖਾਵਾਂਗੇ, ਬੈੱਡ ਦਾ ਵੀ ਲਾਈਵ ਦਿਖਾਉਂਦੇ ਆ, ਨਾਲ ਹੀ ਬੈੱਡ ਦਾ ਵੀ ਲਾਈਵ।
ਆਹ ਰੀਲ ਤੋਂ ਬਾਅਦ ਅਗਲਾ ਤੁਹਾਨੂੰ ਬੈੱਡ ਦਾ ਦਿਖਾਵਾਂਗੇ, ਉਹ ਤਾਂ ਫਿਰ ਕਿੱਲਿਆਂ 'ਚ ਖੋਲਿਆ ਪਿਆ ਕੰਮ, ਵੱਡਾ ਕੰਮ ਹੀ ਆ ਉਹ ਤਾਂ, ਵੱਡੀ ਫੈਕਟਰੀ ਆ।